ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਬਹੁਤ ਵਧੀਆ ਵਾਂ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਫਾਸਟ ਫੂਡ ਦੀ ਰੈਸਿਪੀ, ਕਿਉਂਕਿ ਫਾਸਟ ਫੂਡ ਖਾਣਾ ਕਿਹਨੂੰ ਨਹੀਂ ਪਸੰਦ, ਪਰ ਗਰਮੀ ਕਾਫੀ ਹੋਣ ਕਰਕੇ ਅਸੀਂ ਬਾਹਰ ਨਹੀਂ ਜਾ ਸਕਦੇ ਮਾਰਕੀਟ ਵਿੱਚ। ਇਸ ਕਰਕੇ ਮੈਂ ਫਾਸਟ ਫੂਡ ਦੀ ਜਿਹੜੀ ਰੈਸਪੀ ਘਰ ਹੀ ਤਿਆਰ ਕਰਾਂਗੀ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ veg chowmein ਜਾਂ ਵੈਜ ਨਿਊਡਲ ਜਿਹਨੂੰ ਕਹਿ ਲਓ ਤੁਸੀਂ, ਇਹਦੀ ਰੈਸਪੀ ਲੈ ਕੇ ਆਏ ਹਾਂ। ਬਿਲਕੁਲ ਮਾਰਕੀਟ ਸਟਾਈਲ ਅਸੀਂ ਘਰ ਵਿੱਚ ਹੀ ਤਿਆਰ ਕਰਾਂਗੇ ਤੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਤੇ ਆਓ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ ਕਿ ਅਸੀਂ ਜਿਹੜੇ veg chowmein ਆ, ਇਹ ਘਰ ਵਿੱਚ ਕਿਸ ਤਰ੍ਹਾਂ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਪਤੀਲੇ ਨੂੰ ਗੈਸ ਤੇ ਰੱਖ ਕੇ ਉਹਦੇ ਵਿੱਚ ਪਾਣੀ ਐਡ ਕੀਤਾ ਵਾ ਤੇ ਨਾਲ ਦੇ ਨਾਲ ਅਸੀਂ ਨਮਕ ਐਡ ਕਰ ਦਿੱਤਾ ਵਾ। ਜਿਹੜਾ ਪਾਣੀ ਆ, ਇਹਨੂੰ ਬੋਇਲ ਆਉਣਾ ਸ਼ੁਰੂ ਹੋ ਗਿਆ ਹੋਇਆ ਵਾ। ਜਦੋਂ ਪ੍ਰੋਪਰ ਬੋਇਲ ਆ ਜਾਏਗਾ ਤੇ ਇਹਦੇ ਵਿੱਚ ਅਸੀਂ ਇਹ ਐਡ ਕਰਨ ਲੱਗੇ ਆ ਚਿੰਗਸ ਦੇ ਹੱਕਾ ਨਿਊਡਲਸ। ਤੁਸੀਂ ਕਿਸੇ ਤਰ੍ਹਾਂ ਦੇ ਵੀ ਨਿਊਡਲ ਮਾਰਕੀਟ ਵਿੱਚ ਮਿਲਦੇ ਲੈ ਸਕਦੇ ਹੋ। ਤੇ ਇਹ ਤਿੰਨ ਸੌ ਗ੍ਰਾਮ ਦਾ ਪੈਕੇਟ ਆ, ਇਹਨੂੰ ਇਹਦੇ ਵਿੱਚ ਐਡ ਕਰ ਦਿੰਨੇ ਆ ਤੇ ਇਹਨੂੰ ਡਿਪ ਕਰਨ ਤੋਂ ਬਾਅਦ ਦੋ ਮਿੰਟ ਲਈ ਅਸੀਂ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜੇ ਸਾਡੇ ਨਿਊਡਲ ਆ, ਇਹ ਅੰਦਰੋਂ ਵੀ ਚੰਗੀ ਤਰ੍ਹਾਂ ਕੁੱਕ ਹੋ ਜਾਣ। ਤੇ ਅਸੀਂ ਨਿਊਡਲ ਜਿਹੜੇ ਆ ਅੱਸੀ ਪਰਸੈਂਟ ਹੀ ਕੁੱਕ ਕਰਾਂਗੇ, ਪੂਰੇ ਕੁੱਕ ਨਹੀਂ ਕਰਾਂਗੇ, ਕਿਉਂਕਿ ਜੇ ਅਸੀਂ ਇਹਨਾਂ ਨੂੰ ਪ੍ਰੋਪਰ ਕੁੱਕ ਕੀਤਾ ਤੇ ਸਟਿੱਕੀ ਸਟਿੱਕੀ ਜਿਹੇ ਹੋਣਗੇ ਤੇ ਖਾਣ ਵਿੱਚ ਬਿਲਕੁਲ ਚੰਗੇ ਨਹੀਂ ਲੱਗਣਗੇ। ਇੱਧਰ ਨਿਊਡਲ ਨੂੰ ਜਿਹੜਾ ਵਾ ਬੋਇਲ ਆਉਣਾ ਸ਼ੁਰੂ ਹੋ ਗਿਆ ਵਾ ਤੇ ਆਪਾਂ ਗੈਸ ਨੂੰ ਕਰ ਦਿੰਨੇ ਆ ਬੰਦ। ਦੋ ਮਿੰਟ ਲਈ ਅਸੀਂ ਸਿਰਫ ਬੋਇਲ ਕਰਵਾਉਣਾ ਵਾ ਇਹਨੂੰ। ਬੰਦ ਕਰਨ ਤੋਂ ਬਾਅਦ ਅਸੀਂ ਇੱਕ ਲਿਡ ਨਾਲ ਇਹਨੂੰ ਕਵਰ ਕਰ ਦੇਵਾਂਗੇ ਤੇ ਪੰਜ ਮਿੰਟ ਦੀ ਵੇਟ ਕਰਾਂਗੇ। ਪੰਜ ਮਿੰਟ ਦੀ ਵੇਟ ਕਰਨ ਤੋਂ ਬਾਅਦ ਦੇਖੋ, ਸਾਡੇ ਜਿਹੜੇ ਨਿਊਡਲ ਇੱਕਦਮ ਤਿਆਰ ਆ, ਅੱਸੀ ਪਰਸੈਂਟ ਯਾਨੀ ਕੁੱਕ ਹੋ ਗਏ ਆ। ਜਦੋਂ ਅਸੀਂ ਗੈਸ ਨੂੰ ਆਫ ਕੀਤਾ ਸੀ, ਉਦੋਂ ਸੱਤਰ ਪਚੱਤਰ ਪਰਸੈਂਟ ਕੁੱਕ ਸੀ, ਇਸ ਟਾਈਮ ਅੱਸੀ ਪਰਸੈਂਟ ਪ੍ਰੋਪਰ ਕੁੱਕ ਆ। ਤੇ ਇਹਦਾ ਜਿਹੜਾ ਅਸੀਂ ਪਾਣੀ ਆ ਸਾਰਾ ਡਰੇਨ ਕਰ ਲੈਂਦੇ ਆ। ਤੇ ਪਾਣੀ ਨੂੰ ਜਦੋਂ ਅਸੀਂ ਡਰੇਨ ਕੀਤਾ ਵਾ ਤੇ ਇਹਨੂੰ ਇੱਕ ਵਾਰੀ ਸਾਫ਼ ਪਾਣੀ ਨਾਲ ਵਾਸ਼ ਕਰ ਲੈਂਦੇ ਆ ਤਾਂ ਕਿ ਇਹਦਾ ਜਿਹੜਾ ਕੁਕਿੰਗ ਪ੍ਰੋਸੈਸ ਆ ਖਤਮ ਹੋ ਜੇ।
ਜੇ ਅਸੀਂ ਇਹਨੂੰ ਵਾਸ਼ ਨਹੀਂ ਕਰਾਂਗੇ ਤੇ ਇਹ ਇਹ ਸਟੀਮ ਨਾਲ ਓਵਰ ਕੁੱਕ ਹੋ ਕੇ ਤੇ ਸਟਿੱਕੀ ਜਿਹੇ ਹੋ ਜਾਣਗੇ। ਇਸ ਕਰਕੇ ਇਹਨੂੰ ਅਸੀਂ ਸਾਫ਼ ਪਾਣੀ ਨਾਲ ਵਾਸ਼ ਕਰ ਲਿਆ ਵਾ। ਹੁਣ ਇਹਦਾ ਪਾਣੀ ਡਰੇਨ ਹੋ ਗਿਆ ਹੈ ਵਾ ਚੰਗੀ ਤਰ੍ਹਾਂ ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਆਇਲ ਲਗਾਵਾਂਗੇ ਸਾਰੇ ਨਿਊਡਲ ਉੱਪਰ, ਤਾਂ ਕਿ ਇਹ ਆਪਸ ਵਿੱਚ ਚਿਪਕਣ ਨਾ ਤੇ ਸਾਡੇ ਜਿਹੜੇ ਨਿਊਡਲ ਆ ਬਿਲਕੁਲ ਖਿੜੇ ਖਿੜੇ ਬਣਨ। ਅਸੀਂ ਸਾਰੇ ਨਿਊਡਲ ਉੱਤੇ ਜਿਹੜਾ ਆਇਲ ਦੀ ਥੋੜ੍ਹੀ ਜਿਹੀ ਮਸਾਜ ਕਰ ਦਿੱਤੀ ਆ, ਯਾਨੀ ਆਇਲ ਲਗਾ ਦਿੱਤਾ ਵਾ, ਤੇ ਇਹਨੂੰ ਅਸੀਂ ਰੱਖ ਦਿੰਦੇ ਆ ਇੱਕ ਸਾਈਡ ਤੇ। ਤੇ ਇੱਧਰ ਅਸੀਂ ਕਰਦੇ ਹਾਂ ਆਪਣੇ ਤੜਕੇ ਦੀ ਤਿਆਰੀ। ਇੱਧਰ ਅਸੀਂ ਜਿਹੜੀ ਗੈਸ ਤੇ ਕੜਾਈ ਰੱਖ ਦਿੱਤੀ ਹੋਈ ਆ। ਇਹਦੇ ਵਿੱਚ ਮੈਂ ਐਡ ਕਰਨ ਲੱਗੀ ਆ ਮਸਟਰਡ ਆਇਲ। ਤੁਸੀਂ ਚਾਹੋ ਤੇ ਰਿਫਾਈਨਡ ਆਇਲ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਮੈਂ ਪੰਜ ਸੱਤ ਕਲੀਆਂ ਲਸਣ ਦੀਆਂ, ਛੋਟਾ ਜਿਹਾ ਟੁਕੜਾ ਅਦਰਕ ਦਾ ਤੇ ਦੋ ਹਰੀ ਮਿਰਚ ਜਿਹੜੇ ਆ ਬਰੀਕ ਕੱਟ ਲਏ ਆ। ਇੱਧਰ ਦੋ ਗਾਜਰ ਲਈ ਆ, ਜਿਨ੍ਹਾਂ ਨੂੰ ਅਸੀਂ ਸਲਾਈਸ ਕੀਤਾ ਹੋਇਆ ਵਾ, ਛੋਟੇ ਸਾਈਜ਼ ਦੀ ਗਾਜਰ ਆ। ਇੱਕ ਸ਼ਿਮਲਾ ਮਿਰਚ ਆ, ਦੋ ਪਿਆਜ਼ ਆ ਤੇ ਪੱਤਾ ਗੋਭੀ ਇੱਕ ਛੋਟੀ ਜਿਹੀ, ਛੋਟਾ ਜਿਹਾ ਫੁੱਲ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਸਲਾਈਸ ਕਰ ਲਿਆ ਵਾ ਕਟਿੰਗ ਕਰਕੇ ਤੇ ਹੁਣ ਇਹਨਾਂ ਨੂੰ ਕਟਿੰਗ ਕਰਨ ਤੋਂ ਬਾਅਦ ਇੱਕ ਵਾਰੀ ਵਾਸ਼ ਕਰ ਲਿਆ ਵਾ। ਇੱਧਰ ਸਾਡਾ ਜਿਹੜਾ ਤੇਲ ਆ ਬਿਲਕੁਲ ਗਰਮ ਆ, ਕੁਕਿੰਗ ਲਈ ਬਿਲਕੁਲ ਤਿਆਰ ਆ। ਤੇ ਇਹਦੇ ਵਿੱਚ ਅਸੀਂ ਐਡ ਕਰ ਦਿੱਤੇ ਆ ਲਸਣ, ਅਦਰਕ ਤੇ ਹਰੀ ਮਿਰਚ। ਤਿੰਨੋਂ ਚੀਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਆਇਲ ਦੇ ਵਿੱਚ ਫਰਾਈ ਕਰਾਂਗੇ। ਨਾਲ ਦੇ ਨਾਲ ਅਸੀਂ ਐਡ ਕੀਤੀ ਆ ਗਾਜਰ। ਸਭ ਤੋਂ ਪਹਿਲਾਂ ਗਾਜਰ ਨੂੰ ਇਸ ਕਰਕੇ ਐਡ ਕੀਤਾ ਵਾ ਕਿਉਂਕਿ ਇਹਨੂੰ ਕੁਕਿੰਗ ਦੀ ਲੋੜ ਥੋੜ੍ਹੀ ਵੱਧ ਆ, ਕਿਉਂਕਿ ਗਾਜਰ ਜਿਹੜੀ ਹਾਰਡ ਹੁੰਦੀ ਆ, ਇਸ ਕਰਕੇ। ਇਸ ਤੋਂ ਬਾਅਦ ਨਾਲ ਦੇ ਨਾਲ ਅਸੀਂ ਐਡ ਕਰ ਦਿੱਤੇ ਆ ਆਪਣੇ ਪਿਆਜ਼ ਸਲਾਈਸ ਕੀਤੇ, ਸ਼ਿਮਲਾ ਪੱਤਾ ਗੋਭੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਇਹਨੂੰ ਅਸੀਂ ਦੋ ਮਿੰਟ ਲਈ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਕੁੱਕ ਕਰਾਂਗੇ। ਲੋ ਫਲੇਮ ਤੇ ਕੁੱਕ ਕਰਨਾ ਵਾ ਤਾਂ ਕਿ ਸਬਜ਼ੀ ਆਪਣਾ ਕਲਰ ਬਿਲਕੁਲ ਚੇਂਜ ਨਾ ਕਰੇ। ਇਸ ਤੋਂ ਬਾਅਦ ਅਸੀਂ ਐਡ ਕਰਨ ਲੱਗੇ ਹਾਂ ਸ਼ਿਮਲਾ ਮਿਰਚ। ਇਹਨੂੰ ਵੀ ਅਸੀਂ ਆਪਸ ਵਿੱਚ ਮਿਕਸ ਕਰ ਦਿੰਨੇ ਆ। ਇੱਧਰ ਜਿਹੜੇ ਅਸੀਂ ਸਪਾਈਸ ਯੂਜ਼ ਕੀਤਾ ਵਾ, ਚਿਲੀ ਫਲੇਕਸ ਲਏ ਆ ਅੱਧਾ ਚਮਚ ਛੋਟਾ ਤੇ ਅੱਧਾ ਚਮਚ ਹੀ ਛੋਟਾ ਅਸੀਂ ਕਾਲੀ ਮਿਰਚ ਦਾ ਪਾਊਡਰ ਲਿਆ ਵਾ ਤੇ ਅਜੀਨੋਮੋਟੋ। ਅਸੀਂ ਅਸੀਂ ਕਾਲੀ ਮਿਰਚ ਤੇ ਲਾਲ ਮਿਰਚ ਦੋਨੋਂ ਐਡ ਕਰ ਦਿੱਤੀਆਂ ਵਾ। ਜਿਹੜਾ ਅਸੀਂ ਅਜੀਨੋਮੋਟੋ ਆ ਚੁਟਕੀ ਕੁ ਐਡ ਕਰਾਂਗੇ, ਤੁਸੀਂ ਚਾਹੋ ਤਾਂ ਸਕਿੱਪ ਵੀ ਕਰ ਸਕਦੇ ਹੋ। ਕਿਉਂ ਇਹਨਾਂ ਚੀਜ਼ਾਂ ਨੂੰ ਆਪਸ ਵਿੱਚ ਅਸੀਂ ਮਿਕਸ ਕਰ ਲੈਂਦੇ ਹਾਂ ਤੇ ਦੋ ਮਿੰਟ ਲਈ ਅਸੀਂ ਲੋ ਫਲੇਮ ਤੇ ਕੁੱਕ ਕਰਾਂਗੇ। ਇੱਧਰ ਅਸੀਂ ਜਿਹੜਾ ਨਮਕ ਆ ਆਪਣੇ ਟੇਸਟ ਦੇ ਅਕੋਰਡਿੰਗ ਵਿੱਚ ਐਡ ਕਰ ਦਿੱਤਾ ਵਾ। ਇਹਨੂੰ ਇੱਕ ਵਾਰੀ ਫਿਰ ਮਿਕਸ ਕਰ ਲੈਂਦੇ ਆ। ਇੱਧਰ ਵੈਜੀਟੇਬਲ ਦਾ ਕਲਰ ਦੇਖੋ, ਬਿਲਕੁਲ ਚੇਂਜ ਨਹੀਂ ਹੋਇਆ। ਅਸੀਂ ਵੈਜੀਟੇਬਲ ਨੂੰ ਪ੍ਰੋਪਰ ਕੁੱਕ ਨਹੀਂ ਕਰਨਾ, ਇਹਨੂੰ ਵੀ ਅਸੀਂ ਸੱਤਰ ਅੱਸੀ ਪਰਸੈਂਟ ਹੀ ਕੁੱਕ ਕਰਨਾ ਵਾ। ਨਾਲ ਦੇ ਨਾਲ ਅਸੀਂ ਇਹਦੇ ਐਡ ਵਿੱਚ ਐਡ ਕੀਤੀ ਹੈ ਸਭ ਤੋਂ ਪਹਿਲਾਂ ਚਿਲੀ ਸੌਸ ਇੱਕ ਢੱਕਣ, ਇੱਕ ਢੱਕਣ ਹੀ ਸੋਇਆ ਸੌਸ, ਇੱਕ ਢੱਕਣ ਹੀ ਅਸੀਂ ਵਿਨੇਗਰ ਦਾ ਲਿਆ ਵਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਆਪਸ ਵਿੱਚ ਵੈਜੀਟੇਬਲ 'ਚ ਮਿਕਸ ਕਰ ਦਿੰਦੇ ਆ।
ਤੇ ਤੁਸੀਂ ਚਾਹੋ ਤੇ ਟਮਾਟੋ ਕੈਚਅਪ ਦਾ ਯੂਜ਼ ਕਰ ਸਕਦੇ ਹੋ। ਇਸ ਟਾਈਮ ਮੈਂ ਟਮਾਟੋ ਕੈਚਅਪ ਨੂੰ ਸਕਿਪ ਕੀਤਾ ਵਾ, ਕਿਉਂਕਿ ਮੈਂ ਸਪਾਈਸੀ ਤਿਆਰ ਕਰਨ ਲੱਗੀ ਆ। ਤੇ ਇੱਧਰ ਜਿਹੜੇ ਨਿਊਡਲ ਆ ਸਾਡੇ, ਉਹਨਾਂ ਨੂੰ ਐਡ ਕਰ ਦਿੰਨੇ ਆ ਤੇ ਇਹਨਾਂ ਨੂੰ ਅਸੀਂ ਦੋ ਮਿੰਟ ਲਈ ਚੰਗੀ ਤਰ੍ਹਾਂ ਕੁੱਕ ਕਰਾਂਗੇ। ਵੈਜੀਟੇਬਲ ਨੂੰ ਇਹਦੇ ਵਿੱਚ, ਨਿਊਡਲ ਦੇ ਵਿੱਚ ਮਿਕਸ ਕਰ ਦਿੰਨੇ ਆ ਤੇ ਨਾਲ ਦੇ ਨਾਲ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਇੱਧਰ ਸਾਡੀ ਵੈਜੀਟੇਬਲ ਦਾ ਤੇ ਨਿਊਡਲ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ ਵਾ। ਤੁਸੀਂ ਘਰ ਵਿੱਚ ਇੱਕਦਮ ਰੇੜੀ ਸਟਾਈਲ ਜਿਹੜੇ ਨਿਊਡਲ ਆ ਤਿਆਰ ਕਰ ਸਕਦੇ ਹੋ। ਇੱਧਰ ਦੇਖੋ, ਜਿਹੜੇ ਨਿਊਡਲ ਆ ਸਾਡੇ ਬਿਲਕੁਲ ਸਟਿੱਕੀ ਨਹੀਂ ਬਣੇ ਹੋਏ, ਕਿਉਂਕਿ ਅਸੀਂ ਇਹਨਾਂ ਨੂੰ ਅੱਸੀ ਪਰਸੈਂਟ ਹੀ ਕੁੱਕ ਕੀਤਾ ਸੀ। ਜੇ ਅਸੀਂ ਇਹਨੂੰ ਪੂਰਾ ਕੁੱਕ ਕਰਦੇ, ਫਿਰ ਇਹਨਾਂ ਨੇ ਸਟਿੱਕੀ ਬਣਨਾ ਸੀ। ਨਿਊਡਲ ਸਾਡੇ ਬਣ ਕੇ ਬਿਲਕੁਲ ਤਿਆਰ ਆ। ਗੈਸ ਨੂੰ ਕਰ ਦਿੱਤਾ ਅਸੀਂ ਆਫ ਤੇ ਹੁਣ ਦੋ ਮਿੰਟ ਲਈ ਅਸੀਂ ਇਹਨੂੰ ਰੈਸਟ ਦੇਵਾਂਗੇ, ਤਾਂ ਕਿ ਇਹ ਜਿਹੜੀ ਵੈਜੀਟੇਬਲ ਆ ਪ੍ਰੋਪਰ ਕੁੱਕ ਹੋ ਜਾਏ ਸਟੀਮ ਦੇ ਵਿੱਚ ਹੀ। ਦੋ ਮਿੰਟ ਤੋਂ ਬਾਅਦ ਦੇਖੋ ਜੀ, ਸਾਡੇ ਨਿਊਡਲ ਇੱਕਦਮ ਤਿਆਰ ਆ ਖਾਣ ਲਈ। ਤੁਸੀਂ ਵੀ ਮੇਰੀ ਇਹ ਜਿਹੜੀ ਰੈਸਪੀ ਆ ਘਰ ਟਰਾਈ ਕਰਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਓ ਅਸੀਂ ਸਰਵ ਕਰਦੇ ਹਾਂ ਖਾਣ ਦੇ ਲਈ ਹੁਣ। ਤੇ ਤੁਸੀਂ ਵੀ ਮੇਰੇ ਵਾਂਗੂ ਘਰ ਵਿੱਚ ਰੇੜੀ ਸਟਾਈਲ ਨਿਊਡਲ ਜਿਹੜੇ ਆ, veg chowmein ਤਿਆਰ ਕਰ ਸਕਦੇ ਹੋ। ਇੱਕਦਮ ਬਹੁਤ ਵਧੀਆ ਬਣੇ ਆ। ਤੁਸੀਂ ਵੀ ਮੇਰੀ ਜਿਹੜੀ ਰੈਸਪੀ ਆ ਟਰਾਈ ਕਰਕੇ ਜ਼ਰੂਰ ਦੇਖਿਓ। ਨਿਊਡਲ ਖਾਣ ਲਈ ਇੱਕਦਮ ਤਿਆਰ ਆ। ਆਓ ਅਸੀਂ ਇਹਨਾਂ ਨੂੰ ਸਰਵ ਕਰਦੇ ਹਾਂ ਤੇ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ ਮੇਰੀ ਇਹ ਰੈਸਪੀ।